ਅਲੌਕਿਕ ਸ਼ਖਸੀਅਤ ਰੱਬੀ ਰੂਹ ਮਹਾਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਸੰਤਾਲੀਵੇਂ ਆਗਮਨ ਪਰਵ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸ਼੍ਰੀ ਗੁਰੂ ਰਵਿਦਾਸ ਮੈਮੋਰੀਅਲ srikhuralgarhsahib ਲੋਕ ਅਰਪਿਤ ਕੀਤਾ। ਇਸ ਮੌਕੇ ਆਪਣੇ ਸੰਬੋਧਨ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼੍ਰੀ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਉੱਤੇ ਪੰਜਾਬੀਆਂ ਨੂੰ ਤੁਰਨ ਲਈ ਮਾਰਗਦਰਸ਼ਨ ਕੀਤਾ।
ਜਿਹੜਾ ਪ੍ਰਕਾਸ਼ ਉਤਸਵ ਹੈ ਉਹ ਮਨਾਇਆ ਜਾ ਰਿਹਾ ਹੈ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਸਾਨੂੰ ਬਲ ਬਖਸ਼ੇ, ਅਸੀਂ ਗੁਰੂ ਦੇ ਚਰਨਾਂ 'ਚ ਲੱਗੇ ਰਹੀਏ ਔਰ ਗੁਰੂ ਦੇ ਚਰਨਾਂ 'ਚੋਂ ਉਹਨਾਂ ਦੇ ਜਿਹੜੇ ਸੇਧ ਹੈ ਉਹ ਲੈਂਦੇ ਰਹੀਏ।
ਉਹਨਾਂ ਦੱਸਿਆ ਕਿ ਇੱਥੇ ਦਸ ਹਜ਼ਾਰ ਲੋਕਾਂ ਦੀ ਸਮਰੱਥਾ ਵਾਲਾ ਸਤਸੰਗ ਭਵਨ ਤਿਆਰ ਕੀਤਾ ਗਿਆ ਹੈ। ਨਾਲ ਹੀ ਨਾਲ ਗੈਸਟ ਹਾਊਸ ਅਤੇ ਆਡੀਟੋਰੀਅਮ ਵੀ ਬਣਾਇਆ ਜਾ ਰਿਹਾ ਹੈ।
ਦਸ ਹਜ਼ਾਰ ਬੰਦੇ ਦਾ ਉੱਥੇ ਸਤਸੰਗ ਹਾਲ ਬਣਾਇਆ, ਮੈਂ ਹੁਣ ਦੇਖ ਕੇ ਆਇਆ, ਦਸ ਹਜ਼ਾਰ ਬੰਦਾ। ਉੱਥੇ ਆਪਣੇ ਖੁਸ਼ੀ ਦੇ ਸਮਾਗਮ ਵੀ ਕਰੋ, ਵਿਆਹ ਵੀ ਉੱਥੇ ਕਰੋ। ਕੌਣ ਨਹੀਂ ਚਾਹੁੰਦਾ ਜੀ ਸਾਡੇ ਬੱਚੇ ਬੱਚਿਆਂ ਦਾ ਆਪਸ 'ਚ ਜਿਹੜਾ ਵਿਆਹ ਹੋ ਰਿਹਾ ਹੈ ਉਹ ਗੁਰੂ ਦੇ ਚਰਨਾਂ 'ਚ ਹੋਵੇ। ਅਸੀਂ ਤਾਂ ਉੱਥੇ ਵਪਾਰੀਆਂ ਨੂੰ ਵੀ ਕਹਾਂਗੇ ਕਿ ਵੱਡੀਆਂ ਵੱਡੀਆਂ ਜੇ ਪ੍ਰਦਰਸ਼ਨੀਆਂ ਲਾਉਣੀਆਂ ਨੇ ਇੱਥੇ ਲਾਇਆ ਕਰੋ। ਪੰਜ ਸੌ ਬੰਦੇ ਦਾ ਠਹਿਰਨ ਦਾ ਵੀ ਬਣਾ ਰਹੇ ਹਾਂ, ਜਿਹੜਾ ਪੰਜ ਸੌ ਬੰਦੇ ਦਾ ਜਿਹੜਾ ਠਹਿਰਨ ਦਾ ਪ੍ਰਬੰਧ ਹੈ, ਨਾਲ ਪੰਜ ਸੌ ਬੰਦੇ ਦਾ ਹੀ ਆਡੀਟੋਰੀਅਮ ਹੈ ਸ਼ਾਨਦਾਰ। ਚੰਡੀਗੜ੍ਹ ਤੇ ਮੋਹਾਲੀ 'ਚ ਵੀ ਇਸ ਤਰ੍ਹਾਂ ਦੇ ਨਹੀਂ ਹੈਗੇ ਜਿਹੜਾ ਇੱਥੇ ਬਣੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਮਿਹਨਤੀ ਅਤੇ ਕਿਸਮਤ ਵਾਲੇ ਕਿਹਾ, ਕਿਉਂਕਿ ਉਹ ਇਸ ਧਰਤੀ ਦੇ ਜਾਏ ਹਨ ਜਿੱਥੇ ਗੁਰੂਆਂ, ਪੀਰਾਂ ਅਤੇ ਸ਼ਹੀਦਾਂ ਨੇ ਜਨਮ ਲਿਆ।
ਮੇਰੀ ਗੱਲ ਮੰਨ ਲਓ, ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ, ਇਹਦੇ ਵਰਗੀ ਧਰਤੀ ਦੁਨੀਆ ਤੇ ਕਿਤੇ ਹੈ ਨਹੀਂ ਭਾਈ, ਪੰਜਾਬ ਵਰਗੀ। ਡੇਢ ਸੌ ਮਣ ਦਾਣੇ ਪੈਦਾ ਕਰਦੀ ਹੈ, ਨੱਬੇ ਮਣ ਝੋਨਾ, ਸੱਠ ਮਣ ਕਣਕ ਇੱਕ ਸਾਲ 'ਚ। ਦੁਨੀਆ 'ਚ ਨਹੀਂ ਹੈ ਕੋਈ ਧਰਤੀ। ਔਰ ਚਰਨ ਛੋਹ ਪ੍ਰਾਪਤ ਧਰਤੀ ਹੈ, ਲੋਕ ਮਿਹਨਤੀ ਨੇ। ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਹੁਣ, ਜਿਵੇਂ ਕਹੋਗੇ ਉਵੇਂ ਚੱਲਾਂਗੇ। ਅਸੀਂ ਤਾਂ ਇਹ ਆ ਕਿ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਇਹੋ ਜਿਹੇ ਸਾਈਨ ਕਰਾਈ ਕਿ ਕਿਸੇ ਘਰ ਦਾ ਚੁੱਲ੍ਹਾ ਚੱਲ ਪਏ, ਕਿਸੇ ਦੀ ਕਬੀਲਦਾਰੀ ਲੀਹ ਤੇ ਆ ਜੇ। ਮੇਰੇ ਕਰਕੇ ਜੇ ਦੋ ਚਾਰ ਵੀ ਜ਼ਿੰਦਗੀਆਂ ਬਦਲ ਗਈਆਂ ਤਾਂ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਜੀ ਅੱਜ ਦੇ ਜ਼ਮਾਨੇ।
ਉਹਨਾਂ ਕਿਹਾ ਕਿ ਆਲੀਸ਼ਾਨ ਸਕੂਲਾਂ ਅਤੇ ਚਾਲੀ ਹਜ਼ਾਰ ਨੌਕਰੀਆਂ ਨਾਲ ਉਹਨਾਂ ਨੇ ਭੀਮ ਰਾਓ ਅੰਬੇਦਕਰ ਜੀ ਦੇ ਸਾਰੇ ਬੱਚਿਆਂ ਨੂੰ ਪੜ੍ਹਾਉਣ ਦੇ ਅਤੇ ਅੱਗੇ ਵਧਣ ਦੇ ਸੁਪਨੇ ਨੂੰ ਪੂਰਾ ਕਰਨ ਦੀ ਇੱਕ ਵੱਡੀ ਕੋਸ਼ਿਸ਼ ਕੀਤੀ ਹੈ।
ਡਾਕਟਰ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਗਰੀਬੀ ਦੀ ਰੇਖਾ ਵੀ ਉੱਥੇ ਥੱਲੇ ਤੱਕ ਨਹੀਂ ਜਾ ਸਕਦੀ ਜਿੱਥੋਂ ਉਹਨਾਂ ਦਾ ਜੀਵਨ ਸ਼ੁਰੂ ਹੋਇਆ। ਸਕੂਲ 'ਚ ਉਹਨਾਂ ਨੂੰ ਦੂਜੇ ਬੱਚਿਆਂ ਨਾਲ ਬੈਠਣ ਨਹੀਂ ਦਿੰਦੇ ਸੀ। ਉਹਨਾਂ ਨੇ ਲੰਡਨ ਤੋਂ ਪੜ੍ਹਾਈ ਕੀਤੀ, ਅਮਰੀਕਾ ਤੋਂ ਪੜ੍ਹਾਈ ਕੀਤੀ ਤੇ ਉਹਨਾਂ ਨੇ ਕਿਹਾ ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਪੀ ਲੂਗਾ ਉਹ ਸ਼ੇਰ ਬਣੂਗਾ ਹੀ ਬਣੂਗਾ। ਵਿੱਦਿਆ ਨੂੰ ਉਹਨਾਂ ਨੇ ਅਹਿਮੀਅਤ ਦਿੱਤੀ।
ਪੰਜਾਬ ਸਰਕਾਰ ਇੱਕ ਹੱਥ ਵਿੱਚ ਪੰਜਾਬ ਦੇ ਵਿਕਾਸ ਅਤੇ ਦੂਜੇ ਹੱਥ ਵਿੱਚ ਪੰਜਾਬ ਦੀ ਅਮਨ ਸ਼ਾਂਤੀ ਅਤੇ ਫਤਿਹ ਦੇ ਪਰਚਮ ਨੂੰ ਬੁਲੰਦ ਕਰਕੇ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਲਈ ਵਚਨਬੱਧ ਹੈ।